ਬਨੂ ਜੈਕੀਮ ਜੈਕਾਰ ਸਥਿਓ ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਆਪਾਂ ਇੱਥੇ ਕੁਛੇ ਨਾਲ ਨਹੀਂ ਬਲਕਿ ਭਾਤੇ ਜਨਤਾ ਪਾਰਟੀ ਦੀ ਗੰਦੀ ਮਾਨਸਿਕਤਾ ਜੋ ਸ਼੍ਰੀ ਅਮਰਸਾਹ ਅਮਿਤ ਸ਼ਾਹ ਜੀ ਨੇ ਦੇਸ਼ ਵਿੱਚ ਸਰਬੱਤ ਪਾਰਲੀਮੈਂਟ ਵਿੱਚ ਬਹੁਤ ਸਾਫ ਡਾਕਟਰ ਪੇਮਰਾ ਅੰਬੇਡਕਰ ਜੀ ਦੇ ਪ੍ਰਤੀ ਗੈਰ ਜ਼ਿੰਮੇਦਾਰਾਨਾ ਅਪਦਰ ਭਾਸ਼ਾ ਦਾ ਇਸਤੇਮਾਲ ਕੀਤਾ ਉਹਦੇ ਲੋਕ ਦੇ ਵਿੱਚ ਆਪਾਂ ਰੋਜ਼ ਪ੍ਰਦਰਸ਼ਨ ਦੇ ਲਈ ਆਏ ਅਸੀਂ ਧੰਨਵਾਦ ਕਰਦੇ ਆਪਨੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਬਤੀ ਜੀ ਦਾ ਦੇਸ਼ ਦਾ ਇੱਕੋ ਇੱਕ ਰਾਜਨੀਤਿਕ ਦਲ ਦੇਸ਼ ਦੀ ਇੱਕੋ ਇੱਕ ਲੀਡਰ ਭੈਣ ਮਾਇਆਬਤੀ ਜੀ ਬੋਧਨ ਸਮਾਜ ਪਾਰਟੀ ਹੈ ਜਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਬਹੁਜਨ ਸਮਾਜ ਪਾਰਟੀ ਦੇ ਵਰਕਰ ਸੜਕਾਂ ਤੇ ਆ ਦੇਸ਼ ਦੇ ਹਰ ਜ਼ਿਲ੍ਹੇ ਵਿੱਚ ਅੱਜ ਰੋਸ ਪ੍ਰਦਰਸ਼ਨ ਚੱਲ ਰਹੇ ਹਨ ਔਰ ਬਹੁਜਨ ਸਮਾਜ ਪਾਰਟੀ ਨੇ ਇਸ ਮੁੱਦੇ ਤੇ ਜੋ ਸਟੈਂਡ ਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਮਿਤ ਸ਼ਾਹ ਜੀ ਨੇ ਜੋ 바ਵਾ ਸਾਹਿਬ ਦਾ અપਮਾਨ ਕੀਤਾ ਹੈ ਉਹਨਾਂ ਨੂੰ ਬਿਨਾਂ ਦੇਰੀ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਡਾਕਟਰ ਭੀਮrao ਅੰਬੇਦਕਰ ਜੀ ਦਾ ਸੰਵਿਧਾਨ ਇਸ ਦੇਸ਼ ਨੂੰ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਹੈ ਡਾਕਟਰ ਅੰਬੇਦਕਰ ਜਿਹੀ ਭਾਰਤ ਦੇ ਨਿਰਮਾਣ ਦੇ ਵਿੱਚ ਜੋ ਕੋਸ਼ਿਸ਼ ਨਹੀਂ ਜੋ ਯੋਗਦਾਨ ਰਿਹਾ ਮੈਂ ਇਹ ਕਹਿ ਸਕਦਾ ਕਿ ਚਾਹੇ ਕੋਈ ਧਾਰਮਿਕ ਮਹਾਪੁਰਸ਼ ਹੋਵੇ ਚਾਹੇ ਕੋਈ ਰਾਜਨੀਤਿਕ ਮਹਾਪੁਰਸ਼ ਹੋਵੇ ਅਗਰ ਇਸ ਦੇਸ਼ ਅੱਜ ਤੱਕ ਬਚਾ ਕੇ ਕਿਸੇ ਨੇ ਰੱਖਿਆ ਤਾਂ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੇ ਬਣਾ ਕੇ ਰੱਖਿਆ ਇਹ ਕਿਸੇ ਹੁਕਮਰਾਨ ਦੀ ਦੇਣ ਨਹੀਂ ਇਹ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਦੀ ਦੇਣ ਕਿਉਂਕਿ ਅਸੀਂ ਦੇਖਿਆ ਪਾਕਿਸਤਾਨ ਸਾਡੇ ਨਾਲ ਹੀ ਬਣਿਆ ਤੋਂ ਟੁੱਟੜੇ ਹੋ ਗਏ ਬੰਗਲਾਦੇਸ਼ ਹਰ ਬੰਨੇ ਅੱਗ ਵਿੱਚ ਜਲਦਾ ਰਹਿੰਦਾ ਹੈ ਲੇਕਿਨ ਡਾਕਟਰ ਅੰਬੇਦਕਰ ਦੀ ਦੂਰ ਦ੍ਰਿਸ਼ਟੀ ਬਾਈ ਸੋਕ ਡਾ. ਭਰਮ ਅੰਬੇਦਕਰ ਤੋਂ ਵਿਜ਼ਨ ਜੋ ਉਹਨਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤਾ ਉਹਦਾ ਨਤੀਜਾ ਕਿ ਅੱਜ 6000 ਜਾਤੀਆਂ ਚਾਰ ਵਰਨ ਅਨੇਕ ਧਰਮ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਗੁੰਦਸਤੇ ਦੇ ਵਿੱਚ ਹਰ ਫੁੱਲ ਨੂੰ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦਾ ਮੌਕਾ ਦਿੱਤਾ ਹੈ ਹਰ ਕੋਈ ਚਿਰਤਾ ਇੰਟਰਸ ਹਰ ਸੋਸਾਇਟੀ ਦੇ ਸੈਗਮੈਂਟ ਦਾ ਇੰਟਰਸ ਪ੍ਰੋਟੈਕਟ ਕੀਤਾ ਹੈ ਔਰ ਉਹਨੂੰ ਪ੍ਰਮੋਟ ਕਰਨ ਦਾ ਮੌਕਾ ਦਿੰਦਾ ਹੈ ਇਹ ਫਰੀडम ਇਹ ਆਜ਼ਾਦੀ ਸ਼ਾਇਦ ਦੁਨੀਆ ਦੇ ਕਿਸੇ ਸੰਵਿਧਾਨ ਵਿੱਚ ਨਾ ਹੋਵੇ ਅੰਬੇਡਕਰ ਨੂੰ ਦੁਨੀਆ ਦੇ ਕਿਸੇ ਸੰਵਿਧਾਨ ਚ ਨਹੀਂ ਲਿਖਿਆ ਹੋਵੇਗਾ ਕਿ ਇਸ ਦੇਸ਼ ਦੇ ਅਸ਼ੂਤ ਇਸ ਦੇਸ਼ ਦੇ ਗਲਤ ਇਸ ਦੇਸ਼ ਦੇ ਚੂਦਰ ਇਸ ਦੇਸ਼ ਦਾ ਹਰ ਨਾਗਰਿਕ ਇੱਕ ਹੋਟਲਾਂ ਤੇ ਬੈਠ ਕੇ ਚਾਹ ਵੀ ਪੀ ਸਕਦਾ ਹੈ ਇਹਦਾ ਮਤਲਬ ਤੁਹਾਨੂੰ ਹੋਟਲ ਤੇ ਛਾਪੇ ਤੇ ਬੈਠ ਕੇ ਕਿਸੇ 5 ਸਟਾਰਸ ਪੱਕੀ ਬਣਾ ਕਿਸੇ ਛਾਪੇ ਤੇ ਬੈਠ ਕੇ ਚਾਹ ਪਿੰਦੇ ਆ ਗਿਆ ਨਹੀਂ ਸੀ ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਜੋ ਇਸ ਦੇਸ਼ ਨੂੰ ਦਿੱਤਾ ਹੈ ਇਸ ਦੇਸ਼ ਦੀ ਤਰੱਕੀ ਇਸ ਦੇਸ਼ ਦਾ ਦਿਨ ਦੇਸ਼ ਦਾ ਅਸਰਾਨ ਦੇਸ਼ ਦੇ ਸੂਚਿਤ ਕਬੀਲੇ ਸਿੱਖ ਮੁਸਲਮਾਨ ਈਸਾਈ ਬੁੱਧੀ ਜਾਨੀ ਇਹ 바ਵਾ ਸਾਹਿਬ ਡਾਕਟਰ ਅੰਮ੍ਰਿਤਮ ਬੇੜਕਰ ਜੀ ਦੀ ਟੀਨ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਿਆ ਗਿਆ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਗਾ ਕਿ ਜੋ ਪਾਰਟੀ ਦੀ ਕੌਮੀ ਪ੍ਰਧਾਨ ਕਹਨ ਮਾਇਆਵਤੀ ਜੀ ਨੇ ਸਟੈਂਡ ਲਿਆ ਕਿ ਅਮਿਤ ਸ਼ਾਹ ਭਾਰਤੀ ਦੰਤਾ ਪਾਰਟੀ बाबा साहब के बिना किसी देरी तो मांगे तो मैं बेनती करूंगा कि सारे हटखड़े करके भैन जी के इस फैसले बाई होवो अमित शाह ਸਭ ਕਾਂਛੀਦਾਂ ਕਹਿੰਦੇ ਸੀ ਕਿ ਜਿਸ ਗੱਲ ਨੂੰ ਹੁਕਮਰਾਨ ਨਾ ਮੰਨੇ ਉਸ ਗੱਲ ਨੂੰ ਜਨਤਾ ਦੀ ਕਚਹਿਰੀ ਚ ਲੈ ਜਾਓ ਅਗਰ ਸਰਕਾਰ ਤੁਹਾਡੇ ਤੇ ਨਹੀਂ ਤਾਂ ਫੈਸਲੇ ਵੀ ਤੁਹਾਡੇ ਲਾਗੂ ਹੋਣੇ ਸ਼ੁਰੂ ਹੋ ਜਾਣਗੇ ਇਸ ਕਰਕੇ ਮੈਂ ਬੇਨਤੀ ਕਰਦਾ ਹੁਕਮਰਾਨ ਕਿਉਂਕਿ ਅਗਰ ਅਚਾਨਕ ਤੁਹਾਡੇ ਕੋਲੋਂ ਕੁਝ ਕਿਹਾ ਗਿਆ ਹੁੰਦਾ ਤਾਂ ਉਹ ਜਲਦੀ ਮਾਫੀ ਮੰਗ ਲੈਂਦਾ ਕਈ ਵਾਰ ਆਪਾਂ ਜਦੋਂ ਬੋਲਦੇ ਆ ਇੰਟੈਂਸ਼ਨ ਆਪਣੀ ਕਿਸੇ ਦਾ અપમાન ਕਰਨ ਦੀ ਹੁੰਦੀ ਨਹੀਂ ਪਰ ਜ਼बान ਤੋਂ ਕੋਈ ਐਸਾ ਸ਼ਬਦ ਨਿਕਲ ਜਾਏ ਤਾਂ ਲੀਡਰ ਮਾਫੀ ਮੰਗਣ ਲੱਗਿਆ ਦੇਰੀ ਨਹੀਂ ਕਰਦਾ ਲੇਕਿਨ ਜਦੋਂ ਇੰਟੈਂਸ਼ਨਲੀ ਅਪਮਾਨ ਹੋਵੇ ਤਾਂ ਫਿਰ ਮਾਫੀ ਨਹੀਂ ਮੰਗੀ ਜਾਂਦੇ ਇਸ ਕਰਕੇ ਭਾਜਪਾ ਨੇ ਜੋ ਕੀਤਾ ਹੈ ਇਹ ਕੋਈ ਅਣਜਾਣਪਨ ਨਹੀਂ ਹੋਇਆ ਇਹ ਉਹਨੇ ਜਾਣ ਪੁੱਛ ਕੇ 바ਵਾ ਸਾਹਿਬ ਦਾ ਅਪਮਾਨ ਕੀਤਾ ਇਸੇ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਰੇ ਮੰਤਰੀ ਦੀ ਸਟੇਟਮੈਂਟ ਦੇ ਨਾਲ ਖੜਿਆ ਹੈ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਾਂਗਾ ਕਿ ਆਪਾਂ ਨੇ ਅੱਜ ਦਾ ਇਹ धरना ਪ੍ਰਦਰਸ਼ਨ ਕਰਕੇ ਘਰ ਨੂੰ ਨਹੀਂ ਜਾਣਾ ਮਤਲਬ ਕਿ ਘਰ ਜਾ ਕੇ ਆਰਾਮ ਨਾਲ ਬੈਠਣਾ ਨਹੀਂ ਹੈ ਕਿਉਂਕਿ ਸਿਰਫ ਆਪਣਾ ਇਹ ਰਿਐਕਸ਼ਨ ਨਹੀਂ ਹੈ ਇਹ ਰਿਐਕਸ਼ਨ ਭਾਰਤ ਦੇ ਅੰਦਰ ਅੰਬੇਡਕਰ ਦੀ ਸੋਚ ਦੇ ਰੈਗੂਲੇਸ਼ਨ ਵਿੱਚ ਬਦਲਣਾ ਚਾਹੀਦਾ ਹੈ ਆਪਾਂ ਨੇ ਰੈਗੂਲੇਸ਼ਨ ਦੇ ਸਮਾਜ ਨੂੰ ਤਿਆਰ ਕਰਨਾ ਹੈ 26 ਜਨਵਰੀ ਆ ਰਹੀ ਹੈ ਸਭ ਵਿਧਾਨ ਲਾਗੂ ਹੋਏ ਸੀ ਅੱਜ ਤੋਂ ਅਭਿਆਨ ਛੇੜੋ 바ਵਾ ਸਾਹਿਬ ਦੀ ਜੋ ਸਭ ਕੰਚੀ ਰਾਮ ਦੀ ਕਹੀ ਉਹ ਵੀ ਗੱਲ ਵਾ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ ਉਹਨੂੰ ਜਨਤਾ ਦੀ ਕਚਹਿਰੀ ਚ ਲੈ ਕੇ ਜਾਓ ਮੈਂ ਬੇਨਵੀਰੀ ਕਰਨਾ ਚਾਹੁੰਗਾ ਤੁਹਾਨੂੰ ਸਾਰੀ ਲੀਡਰਸ਼ਿਪ ਨੂੰ ਕਿ ਅੱਜ ਤੋਂ ਅਭਿਆਨ ਛੇੜੋ ਕਿ ਡਾਕਟਰ ਅੰਬੇਡਕਰ ਕੇ ਸਨਮਾਨ ਵਿੱਚ ਵੀ ਅਸੀਂ ਅਭਿਆਨ ਤੇ ਹਰ ਪਿੰਡ ਵਿੱਚ ਬਾਦਰ ਸਮਾਜ ਪਾਰਟੀ ਦਾ ਯੂਨਿਟ ਬਣਾਉਣ ਦਾ ਕੰਮ ਕਰੋ ਯੂਨਿਟ ਬੇਟੀਆਂ ਦਾ ਵੀ ਹੋਏਗਾ ਯੂਨਿਟ ਬੇਰਾਂ ਦਾ ਵੀ ਹੋਏਗਾ ਨੌਜਵਾਨ ਸਟੂਡੈਂਟ ਵਿਦਿਆਰਥੀ ਸਭ ਨੂੰ ਸ਼ਾਮਲ ਕਰਨਾ ਹੋਏਗਾ ਔਰ 26 ਜਨਵਰੀ ਨੂੰ ਡਾਕਟਰ ਅੰਬੇਡਕਰ ਜੀ ਦੇ ਜਿਸ ਵਿੱਚ ਸੰਵਧਾਨ ਨੂੰ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ 26 ਜਨਵਰੀ 1950 ਨੂੰ ਔਰ 26 ਜਨਵਰੀ 2025 ਆ ਰਿਹਾ ਤੋਂ 26 ਜਨਵਰੀ ਨੂੰ ਦੇਸ਼ ਤੇ ਹਰ ਪਿੰਡ ਵਿੱਚ ਬੋਜਨ ਸਮਾਜ ਪਾਰਟੀ ਦਾ ਯੂਨਟ ਪਰਦੇਸ ਤੇ ਹਰ ਪਿੰਡ ਵਿੱਚ ਕਿਉਂਕਿ ਦੇਸ਼ਵਾਰੇ ਪ੍ਰੋਗਰਾਮ ਭੈਂਦੀ ਨੇ ਦੇਣਾ ਹੈ ਆਪਾਂ ਪੰਜਾਬ ਦੇ ਵਿੱਚ ਚੁੱਪ ਕਰਕੇ ਨਹੀਂ ਬੈਣਾ ਹੈ ਜੋ ਪ੍ਰੋਗਰਾਮ ਵੀ ਭੈਂਦੀ ਦਾ ਆਏਗਾ ਉਹਦਾ ਵੀ ਵੈਲਕਮ ਕਰਾਂਗੇ ਉਹ ਵੀ ਲਾਗੂ ਕਰਾਂਗੇ ਲੇਕਿਨ ਪਿੰਡ ਪਿੰਡ ਵਿੱਚ ਯੂਨਟ ਬਣਾ ਕੇ 26 ਜਨਵਰੀ ਨੂੰ ਪੰਜਾਬ ਦੇ ਹਰ ਪਿੰਡ ਵਿੱਚ ਉਹ ਯੂਨਟ ਇੱਕ ਪ੍ਰੋਗਰਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਿਧਾਂਤ ਤੇ ਕਰੇਗਾ ਔਰ ਉਹਦਾ ਅਜੰਡਾ ਉਹਦਾ ਮੁੱਦਾ ਇਹੋ ਹੀ ਹੋਏਗਾ ਕਿ ਡਾਕਟਰ ਅੰਬੇਡਕਰ ਕੇ ਸਨਮਾਨ ਮੇਂ ਪੀਰ ਰਵੀ ਮਦਾਨ ਮੇਂ ਹਰ ਪਿੰਡ ਵਿੱਚ ਆਪਾਂ ਪ੍ਰੋਗਰਾਮ ਕਰਨਾ ਹੈ 26 ਜਨਵਰੀ ਨੂੰ ਬਾਬਾ ਸਾਹਿਬ ਦੇ ਸਨਮਾਨ ਪੀਐਸਪੀ ਮਦਾਨ ਦੇ ਲੇਕਿਨ ਉਦੋਂ ਤੱਕ ਹਰ ਗਲੀ ਹਰ ਮੋਹੱਲੇ ਹਰ ਘਰ ਵਿੱਚ ਝੁਮਕੇ ਇੱਕ بڑا ਅੰਦੋਲਨ ਪਿਆਰ ਕਰਨਾ ਹੈ ਔਰ 26 ਜਨਵਰੀ ਨੂੰ ਆਪਣੇ ਆਪਣੇ ਪਿੰਡ ਵਿੱਚ ਚੰਡੇ ਲਗਾ ਕੇ ਬੈਨਰ ਲਗਾ ਕੇ ਡਾਕਟਰ ਅੰਬੇਦਕਰ ਦੀ ਇਸ ਦੇਸ਼ ਨੂੰ ਦੇਣ ਡਾਕਟਰ ਅੰਬੇਦਕਰ ਦਾ ਭਾਰਤ ਦੇ ਨਿਰਮਾਣ ਵਿੱਚ ਯੋਗਦਾਨ ਔਰ ਡਾਕਟਰ ਅੰਬੇਦਕਰ ਜੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਭਰੀ ਸੋਚ ਇਹਨੂੰ ਜਨਤਾ ਦੇ ਵਿੱਚ ਬੇਨਕਾਬ ਕਰਨੇ ਦਾ ਕੰਮ ਤੁਸੀਂ ਕਰਨਾ ਹੈ ਕਿ ਕਾਂਗਰਸ ਪਾਰਟੀ ਜਿਹੜੀ 바ਵਾ ਸਾਹਿਬ ਦੇ ਨਾਮ ਤੇ ਇਹ ਜਨ ਰਾਜ ਨਿਤੀ ਕਰਦੀ ਹੈ 바ਵਾ ਸਾਹਿਬ ਦਾ ਸੰਵਿਧਾਨ ਇਹ ਕਹਿ ਰਹੀ ਹੈ ਕਿ ਸੰਵਿਧਾਨ ਡਾਕਟਰ ਅੰਬੇਡਕਰ ਨੇ ਬਣਾਇਆ ਲੇਕਿਨ ਤੁਸੀਂ ਸਾਰੇ ਜਾਣਦੇ ਆ ਜਿਹੜੇ ਇਮੇਟ ਨੂੰ ਪੜਦੇ ਆ ਕਿ 바ਵਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਕਮੇਟੀ ਤੋਂ ਬਾਹਰ ਰੱਖਣ ਦਾ ਅਗਨ ਸਭ ਤੋਂ ਵੱਡਾ ਸ਼ਿਰਜੰਤਨ ਕਿਸ ਨੇ ਰਚਿਆ ਸੀ ਤਾਂ ਕਾਂਗਰਸ ਪਾਰਟੀ ਦੇ ਆਗੂ ਨਹੀਂ ਉਸ ਵਕਤ ਰਚਿਆ ਸੀ ਕਿਆ ਉਹ ਕਾਂਗਰਸ ਜਿਹੜੀ 바ਵਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਸਭਾ ਦਾ ਮੈਂਬਰ ਚ ਵੀ ਦੇਖਣਾ ਚਾਹੁੰਦੇ ਸੀ ਉਹਨੂੰ ਕੋਈ ਮੋਰਲ ਅਥਾਰਟੀ ਡਾਕਟਰ ਅੰਬੇਦਕਰ ਜਿਹੜੀ ਗੱਲ ਕਰਨੀ ਦੀ ਹੈ ਜਦੋਂ ਡਾਕਟਰ ਅੰਬੇਦਕਰ ਨੇ ਫਿਰ ਇਲੈਕਸ਼ਨ ਲੜਿਆ ਤਾਂ ਡਾਕਟਰ ਅੰਬੇਦਕਰ ਦੇ ਖਿਲਾਫ ਡਾਕਟਰ ਅੰਬੇਦਕਰ ਦੇ ਹੀ ਪੀਐਮ ਤੋੜ ਕੇ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਖੜੇ ਕਰਕੇ 바ਵਾ ਸਾਹਿਬ ਨੂੰ ਹਰਾਉਣ ਦਾ ਸ਼ਰਮਜ਼ਿੰਦਰ ਰਚਿਆ ਕਾਂਗਰਸ ਪਾਰਟੀ ਮੰਨ ਚਾਹੁੰਦੀ ਸੀ ਕਿ ਡਾਕਟਰ ਅੰਬੇਦਕਰ ਜਿਹੜਾ ਵਿਦਵਾਨ ਦੁਨੀਆ ਦਾ ਸਭ ਤੋਂ ਵੱਧ ਪੜਿਆ ਲਿਖਿਆ ਦੇਸ਼ ਦੇ ਸੰਬੰਧ ਵਿੱਚ ਜਨਮ ਲੈਣ ਵਾਲਾ ਇਹ ਮਹਾਨ ਸ਼ਖਸੀਅਤ ਕਿਤੇ ਪਾਰਲੀਮੈਂਟ ਵਿੱਚ ਜਾ ਕੇ ਇਸ ਦੇਸ਼ ਔਰ ਦੇਸ਼ ਦੇ ਸੋਸ਼ਣ ਦੀ ਤਕਦੀਰ ਬਦਲਣ ਦਾ ਕੰਮ ਕਰੇ ਇਸ ਕਰਕੇ ਮੇਰੀ ਗੁਜਾਰਿਸ਼ ਹੈ ਮੇਰੀ ਬੇਨਤੀ ਹੈ ਕਿ ਆਓ ਕਾਂਗਰਸ ਦਾ ਜੋ ਗਵਾਹਾ ਸਾਹਿਬ ਤੇ ਬਰੋ ਤੇ ਵਿੱਚ ਰੋਲ ਰਿਹਾ ਭਾਰਤ ਦੇ ਨੂੰ ਮੰਤਰੀ ਦੇ ਰੁਕੋ ਤੋਂ ਅਗਰ 바ਵਾ ਸਾਹਿਬ ਡਾਕਟਰ ਅੰਬੇਦਕਰ ਨੂੰ ਅਸਤੀਫਾ ਦੇਣਾ ਪਿਆ ਤਾਂ ਉਹ ਹਾਲਾਤ ਵੀ ਕਾਂਗਰਸ ਪਾਰਟੀ ਨੇ ਹੀ ਪੈਦਾ ਕੀਤੇ ਸੀ ਆਰਐਸਐਸ ਨੇ ਪੈਦਾ ਕੀਤੇ ਸੀ ਇਸ ਕਰਕੇ ਕਾਂਗਰਸ ਦਾ ਕਿਰਦਾਰ ਭਾਰਤੀ ਜਨਤਾ ਪਾਰਟੀ ਦਾ ਕਿਰਦਾਰ ਔਰ ਪੰਜਾਬ ਦੀ ਆਮ ਆਦਮੀ ਪਾਰਟੀ ਜਿਹੜੀ ਡਾਕਟਰ ਅੰਬੇਦਕਰ ਦੇ ਫੋਟੋ ਸਰਤੇ ਲਾ ਕੇ ਚੱਲਦੀ ਆ ਲੇਕਿਨ ਅੰਬੇਦਕਰ ਦੇ ਅਨਿਆਂ ਤੇ ਜਿਨ੍ਹਾਂ ਲਈ ਅੰਬੇਦਕਰ ਨੇ ਆਪਣੀ ਜ਼ਿੰਦਗੀ ਦੇ 40 ਸਾਲਾਂ ਦਾ 70 80% ਸਮਾਂ ਲਗਾਇਆ ਉਹਨਾਂ ਦੇ ਉੱਪਰ ਲੱਖੀ ਜਾਣ ਚਲਾ ਕੇ ਝੂਠੇ ਮੁਕਦਮੇ ਦਰਜ ਕਰਕੇ ਉਹਨਾਂ ਦੇ ਅਣਖ ਦੇ ਅੰਦੋਲਨ ਨੂੰ ਕਮਜ਼ੋਰ ਕਰਨੇ ਦੇ ਲਈ ਲੀਡਰਸ਼ਿਪ ਨੂੰ ਡੀਮੋਰਲਾਈਜ਼ ਕਰਨੇ ਦੇ ਲਈ ਯਤਨ ਕਰਦੀ ਹੈ ਅੱਜ ਅਸੀਂ ਸੰਕਲਪ ਲੈ ਕੇ ਜਾਣਾ ਕਿ ਬਾਬਾ ਸਾਹਿਬ ਦੇ ਸਨਮਾਨ ਲਈ ਵੀ ਲੜਨਾ ਅਸੀਂ ਆਪਣੀ ਅਣਖੀ ਜੋਧੇ ਅਸੀਂ ਆਪਣੀ ਲੀਡਰਸ਼ਿਪ ਦੀ ਰਾਖੀ ਵੀ ਕਰਨੀ ਹੈ ਅਸੀਂ ਆਪਣੇ ਭੂਤ ਦੇ ਪ੍ਰਧਾਨ ਦੇ ਲਈ ਵੀ ਇਹ ਵਾਤਾਵਰਨ ਤਿਆਰ ਕਰਨਾ ਕਿ ਨਾ ਦਿੱਲੀ ਦਾ ਹੁਕਮਰਾਨ ਨਾ ਪੰਜਾਬ ਦਾ ਹੁਕਮਰਾਨ ਸਾਡੇ ਬੂਥ ਦੇ ਪ੍ਰਧਾਨ ਵੱਲ ਨੂੰ ਵੀ ਅੱਖ ਚੱਕ ਕੇ ਦੇਖ ਰਹੀ ਸੀ ਕਿ ਐਸਾ ਵਾਤਾਵਰਨ ਨਾ ਪਾਉਣੇ ਤਿਆਰ ਕਰਨਾ ਪੰਜਾਬ ਨਹੀਂ ਚਾਹਤੀ ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਣੇ ਸੰਗਠਨ ਨੂੰ ਸ਼ਕਤੀਸ਼ਾਲੀ ਬਣਾਓ ਆਪਣੇ ਆਪ ਨੂੰ ਜੱਥੇਬੰਦ ਕਰੋ ਕਿਉਂਕਿ ਯੂਨਾਈਟ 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 ਜੱਥੇਬੰਦ ਹੋਣਾ ਇਹੋ ਹੀ ਤੁਹਾਡੀ ਸ਼ਕਤੀ ਹੈ ਔਰ ਮੈਂ ਵਧਾਈ ਦੇਣੀ ਚਾਹੁੰਗਾ ਸ੍ਰੀ ਗੋਗਾ ਜੀ ਛੰਦੇ ਦਵਿੰਦਰ ਗੋਗਾ ਜੀ ਇਹ ਸਾਡੇ ਕਾਉਂਸਲਰ ਜਿੱਤੇ ਆ ਇਹਨਾਂ ਨੂੰ ਮੁਬਾਰਕਬਾਦ ਔਰ ਸਾਡੇ ਵਿਪਰਤੀ ਅਮਨਦੀਪ ਜੀ ਕਾਉਂਸਲਰ ਜਿੱਤੇ ਆ ਔਰ ਭਗੋੜੇ ਤੋਂ ਸਾਡੇ ਦੋ ਦੋ ਕਾਉਂਸਲਰ ਰੋਹ ਚਰਨਜੀਤ ਲਾਲ ਜੀ ਕਿੱਥੇ ਨੇ ਚਰਨਜੀਤ ਲਾਲ ਕਾਲਾ ਜੀ ਔਰ ਉਸ ਤੋਂ ਇਲਾਵਾ ਆਪਣੇ ਸਾਡੇ ਤੇਜਪਾਲ ਬਸਰਾ ਜੀ ਕਾਲਾ ਜੀ ਆ ਜਾਓ ਔਰ ਭੌਗਪੁਰ ਤੋਂ ਬੁੱਧਾ ਜੀ ਇੱਥੇ ਹੋਣੇ ਆ ਦੋ ਕਾਉਂਸਲਰ ਜਿੱਤੇ ਕੀ ਔਰ ਵੀ ਗੁਰਾਂ ਤੋਂ ਵੀ ਜਿੱਤੇ ਆ ਬਿਲਕੇ ਤੋਂ ਵੀ ਜਿੱਤੇ ਆ ਬਲਾਚੌਰ ਤੋਂ ਵੀ ਜਿੱਤੇ ਆ ਹੋਰ ਵੀ ਪੰਜਾਬ ਦੇ ਜਿੱਥੇ-ਜਿੱਥੇ ਵੀ ਜਿੱਤੇ ਆ ਇਹ ਇੱਕ ਬਹੁਤ ਅੱਛੀ ਤੁਸੀਂ ਸ਼ੁਰੂਆਤ ਕੀਤੀ ਆ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਨਾ ਔਰ ਖਾਸ ਕਰਕੇ ਤਰੰਜੀਤ ਲਾਲ ਜੀ ਖੁਸ਼ੀ ਦੀ ਗੱਲ ਆ ਕਿ ਬਾਬਾ ਸਾਹਿਬ ਡਾਕਟਰ ਮੇਰਕਰ ਨੂੰ ਜਿਸ ਬੋਟਾ ਮੰਡੀ ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਲੜਾਈ ਲੜਦੇ ਸੀ ਉਸ ਬੁੱਢਾ ਮੰਡੀ ਨੇ ਸੱਧਿਆ ਸੀ ਜਲੰਧਰ ਦੇ ਵਿੱਚ ਔਰ ਡਾਕਟਰ ਅੰਬੇਡਕਰ ਨਾਲ ਸਾਡੇ ਬੁੱਢਾ ਮੰਡੀ ਦੇ ਬਜ਼ੁਰਗ ਸਭ ਤੋਂ ਪਹਿਲਾਂ ਖੜੇ ਹੋਏ ਸੀ ਅੱਜ ਉਹੋ ਹੀ ਬੁੱਢਾ ਮੰਡੀ ਉਹਨਾਂ ਬਜ਼ੁਰਗਾਂ ਦੀ ਔਲਾਦ ਨੇ ਉਸੇ ਇਤਿਹਾਸ ਨੂੰ ਦੁਹਰਾ ਕੇ ਅੰਬੇਡਕਰ ਦੇ ਅੰਦੋਲਨ ਨਾਲ ਖੜ ਕੇ ਗੋਗਾ ਜੀ ਨੂੰ ਜਿਤਾਇਆ ਬਹੁਤ ਬਹੁਤ ਵਧਾਈ ਬਹੁਤ ਬਹੁਤ ਧੰਨਵਾਦ ਮੈਂ ਤੁਹਾਨੂੰ ਜੋ ਬੇਨਤੀ ਕੀਤੀ ਕਿ ਅੱਜ ਤੋਂ ਵਿਹਾਂ ਛੇੜੋ ਬੀਬੀਆਂ ਨੂੰ ਵੀ ਮੇਰੀ ਬੇਤੀ ਪੰਮੀ ਰੁੜਕਾ ਜੀ ਨੂੰ ਅਮਨਪ੍ਰੀਤ ਜੀ ਨੂੰ ਸਾਡੇ ਬੀਬੀ ਕੌਲ ਜੀ ਨੂੰ ਜਿੰਨੀ ਵੀ ਪ੍ਰੀਮ ਤੁਸੀਂ ਆਇਆ ਪਹਿਣਾ ਮੇਰੀਆਂ ਕਿ ਤੁਸੀਂ ਤੁਹਾਡੀ 50% ਦਾ ਵਾਧਾ ਹੈ ਤੁਹਾਡੀ ਹਾਜ਼ਰੀ ਵੀ ਹੁਣ ਪ੍ਰੋਗਰਾਮ ਵਿੱਚ 50% ਹੋਣੀ ਚਾਹੀਦੀ ਆ ਔਰ ਸੀਟਾਂ 'ਚ ਵੀ ਅਸੀਂ ਨਮਾਇੰਦਗੀ ਤੁਹਾਨੂੰ ਦੇਣਾ ਚਾਹੁੰਦੇ ਆ ਬਲੋਕ ਸੰਗਠਨੀਆਂ ਜਿਨ੍ਹਾਂ ਪ੍ਰਕਸ਼ਿਤ ਵੀ ਦੇਣਾ ਚਾਹੁੰਦੇ ਆ ਇਸ ਅੰਦੋਲਨ ਨੂੰ ਜੋ ਇਹ ਬਾਪ ਜੋ ਮਾਨ ਬੀਜੇਪੀ ਨੇ ਕੀਤਾ ਕਾਂਗਰਸ ਨੇ ਕੀਤਾ ਔਰ ਆਪ ਕਰ ਰਹੀ ਹੈ ਇਹਨਾਂ ਨੂੰ ਇਹਨਾਂ ਦਾ ਚਿਹਰਾ ਜਨਤਾ ਦੀ ਕਚੇਰੀ ਚ ਮੰਗਾ ਕਰਨਾ ਹੈ ਔਰ 26 ਜਨਵਰੀ ਤੱਕ ਪਿੰਡ ਦੇ ਤੇ ਘਰ-ਘਰ ਦੇ ਬਿਨੇ ਇਕੱਠੇ ਹੋ ਕੇ ਇੱਕ ਬੜਾ ਅੰਦੋਲਨ ਤਿਆਰ ਕਰ ਦੇਣਾ ਔਰ 26 ਜਨਵਰੀ ਨੂੰ ਹਰ ਪਿੰਡ ਹਰ ਮਾਲੇ ਜੋ ਮੈਂ ਕਿਹਾ ਅੰਬੇਦਕਰ ਦੇ ਸਨਮਾਨ ਮੇ ਬੀਐਸਪੀ ਮੈਦਾਨ ਮੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦੇਵਾਂਗੇ ਤੁਸੀਂ ਸਾਰੇ ਚੱਲ ਕੇ ਆਇਓ ਜਸਪੀਰ ਕੌਰ ਜੀ ਨੇ ਵੀ ਵਧੀਆ ਫਾਈਟ ਕੀਤੀ ਹੈ ਬੋਟਾ ਮੰਡਲ ਦਾ ਸਿਰਫ 55 ਬੋਟਾਂ ਨਾਲ ਹਾਰੇ 55 ਸਿਰਫ 55 ਬੋਟਾਂ ਨਾਲ ਆਪਣੀ ਇਹ ਸੀਟ ਹਾਰੀ ਹੈ ਦਿੱਲੀ ਦਾ ਤਾਕਤ ਨਾਲ ਲੜ ਰਿਹਾ ਸੀ ਇਹਨਾਂ ਦੇ ਖਿਲਾਫ ਪੰਜਾਬ ਦੀ ਤਖਤੀ ਲੜ ਰਹੀ ਸੀ ਇਹਨਾਂ ਦੇ ਖਿਲਾਫ ਜਿਨ੍ਹਾਂ ਕੋ ਪਹਿਲਾਂ ਸੱਤਾ ਰਹੀ ਉਹ ਲੜ ਰਹੇ ਸੀ ਲੇਕਿਨ ਇਸ ਸਾਡੀ ਭੈਣ ਨੇ ਮੁਕਾਬਲਾ ਕੀਤਾ ਸਾਧਨਾਂ ਦੀ ਕਮੀ ਦੇ ਬਾਵਜੂਦ ਹਿੰਮਤ ਰੱਖਣੀ ਹੈ ਜਨੂੰਨ ਰੱਖਣਾ ਹੈ ਨੰਗਲਕਰਾਰ ਤੋਂ 13 ਨੰਬਰ 20 ਮਿੰਟਾਂ ਨਾਲ ਸਿਰਫਾਰੇ ਉਹ ਲੜਾਈ ਤੁਹਾਡੇ ਹੱਕ ਵਿੱਚ ਬਣ ਗਈ ਆ ਸੰਗਤ ਨੇ ਹਾਥੀ ਨੂੰ ਜਦੋਂ ਕਾਰਪੋਰੇਸ਼ਨ ਦਿੱਤ ਆਇਆ ਹੈ ਉਹ ਆਉਣ ਵਾਲੀਆਂ ਅਸੈਂਬਲੀਆਂ ਲਈ ਜਿਤਾਉਣ ਦਾ ਮੁੱਢ ਬਣ ਦਿੱਤਾ ਹੈ ਇਸ ਕਰਕੇ ਬੜਾ ਜਨੂਨ ਬੜੀ ਹਿੰਮਤ ਲੈ ਕੇ ਜਾਣਾ ਹੈ ਸਾਰਿਆਂ ਦਾ ਧੰਨਵਾਦ ਆਪਾਂ ਨੇ ਮੈਮੋਰੰਡਮ ਦੇਣਾ ਹੈ ਅਧਿਕਾਰੀਆਂ ਨੂੰ ਹੁਣ ਔਰ ਉਸ ਤੋਂ ਬਾਅਦ ਸਾਰਿਆਂ ਨੇ ਸ਼ਾਂਤੀਪੂਰਵਕ ਆਪਣੇ ਆਪਣੇ ਪਿੰਡਾਂ ਨੂੰ ਜਿੱਥੇ-ਜਿੱਥੇ ਵੀ ਤੁਸੀਂ ਮੁਹੱਲਿਆਂ 'ਚੋਂ ਆਏ ਆ ਜਾਣਾ ਹੈ ਜੋ ਮੈਂ ਸੁਨੇਹਾ ਦਿੱਤਾ ਹੈ ਉਸ ਅੰਦੋਲਨ ਨੂੰ ਅੱਗੇ ਵਧਾਉਣਾ ਹੈ ਸਰ ਇੱਕ ਮਿੰਟ ਧੰਨਵਾਦ ਜੈ ਜੀਮ ਜੈ ਭਗਤ ਸਰ ਇੱਕ ਮਿੰਟ ਸ਼ੇਰਪ੍ਰੀ ਜੀ ਨੂੰ ਬੇਨਤੀ ਹੈ ਜ਼ਿਲ੍ਹੇ ਦੇ